ਉਹ ਫੈਕਟਰੀ ਆ ਜਿੱਥੋਂ ਲੋਡ ਕਰਨੀ ਆ ਗੱਡੀ। ਇੱਧਰ ਪਾਰਕਿੰਗ ਲਾਈ ਹੋਈ ਆ, ਉਹ ਖੜ੍ਹੀ ਪਾਰਕਿੰਗ। ਅਜੇ ਕਹਿੰਦੇ ਲੋਡਿੰਗ ਨੂੰ ਟਾਈਮ ਆ। <laughs> क्या हो रहा है? ਮੈਂ ਕਿਹਾ ਨਹਾ ਲਈਏ। ਕੱਲ੍ਹ ਜਿੱਥੇ ਪਾਰਕਿੰਗ ਲੱਗੀ ਹੋਈ ਸੀਗੀ, ਉੱਥੇ ਨਹਾਉਣ ਨੂੰ ਕੁਛ ਵੀ ਹੈ ਨਹੀਂ। ਆਹ ਤੌਲੀਆ ਤੂਲੀਆ ਲੈ ਕੇ ਪਹਿਲਾਂ ਨਹਾਉਣ ਹੀ ਚੱਲੇ ਆ। ਮੈਂ ਕਿਹਾ ਲੋਡ ਬਾਅਦ ਚੋਂ ਕਰਦੇ ਆ, ਪਹਿਲਾਂ ਨਹਾ ਧੋ ਲਈਏ ਤੇ ਫਿਰ ਆ ਕੇ ਪੇਟ ਪੂਜਾ ਤੇ ਫਿਰ ਕੰਮ ਦੂਜਾ। सही है ना?
सही है।
पहले नहाएगा, फिर पेट पूजा, फिर काम दूजा।
हाँ, वही।
हाँ, लोडिंग बाद में करेंगे, टेंशन नहीं इतना लेने का, मस्त रहने का। ਚਲੋ ਪਹਿਲਾਂ ਨਹਾ ਆਈਏ, ਕਰਦੇ ਆਂ ਗੱਲਾਂ ਬਾਤਾਂ। ਬਰਫ਼ ਹੀ ਆ। ਲੈ, ਧੁੱਪ ਨਾਲ ਚਮਕਦੀ ਪੂਰੀ ਤੇ ਜ਼ਿਆਦਾ ਠੰਡ ਲੱਗਣ ਡਈ ਆ। ਓਦਾਂ ਤਾਂ ਇੰਨੀ ਨਹੀਂ ਲੱਗਦੀ, ਉਹ ਬਰਫ਼ ਕਰਕੇ ਤਾਂ -6 ਡਿਗਰੀ ਹੋਇਆ ਪਿਆ ਤੇ ਬਾਹਲਾ ਹੀ ਬੁਰਾ ਹਾਲ ਆ ਠੰਡ ਵਾਲਾ। ਉਹ ਆਪਣੀ ਗੱਡੀ ਖੜ੍ਹੀ ਆ। ਓਹੋ, ਹੱਥ ਠਰ ਗਿਆ, ਦਸਤਾਨੇ ਪਾ ਕੇ ਫੜਨਾ ਪੈਣਾ ਮੋਬਾਈਲ ਵੀ। ਨਹਾ ਧੋ ਕੇ ਰੋਟੀ ਖਾਣ ਦੀਆਂ ਤਿਆਰੀਆਂ 'ਚ ਨਹਾ ਨੂਹ ਆਏ ਸੀਗੇ ਲੋਡ ਕਰਕੇ। ਵੀਡੀਓ ਦੇਖ ਰਿਹਾ, ਆਪ ਹੀ ਬਣਾ ਕੇ ਆਪ ਹੀ ਦੇਖੀ ਜਾਂਦੇ ਅਸੀਂ। ਮੈਂ ਕਿਹਾ ਵਿਊ ਹੀ ਆਊਗਾ ਇੱਕ। हाँ, लाइक भी करो, कमेंट भी करो, सब्सक्राइब भी करो चैनल को, सही है। पहले पता नहीं एक और अनसब्सक्राइब कर गया कोई।
हाँ?
हाँ, पता नहीं, वीडियो देख के अनसब्सक्राइब हो जाता, जलता होगा।
जलता होगा ना।
जलते हैं साले।
जलता होगा, उसको पता नहीं, मालूम नहीं कैसे।
मजनू भाई जैसा बोलता है ना, जलते हैं। ਆਹ ਧਰਤਾ ਈ ਕੁੱਕਰ। ਸੀਟੀ ਦੇਖਾਂ ਵਜਾ ਕੇ। ਹੈਗਾ ਥੋੜ੍ਹਾ ਜਿਹਾ। ਬਣਾ ਲਈਏ, ਦੁਪਹਿਰੇ ਰੁਕੇ ਹੋਏ ਆ, ਕਹਿੰਦਾ ਖਾ ਕੇ ਚੱਲਦੇ ਆਂ, ਭੁੱਖ ਲੱਗੀ ਹੋਈ ਆ, ਤਾਂ ਮੈਂ ਕਿਹਾ ਬਣਾ ਲਾ ਫੇਰ। ਆਪਣੀਆਂ ਵੀਡੀਓ ਦੇਖੀ ਜਾਂਦਾ ਯਾਰ। ਲੱਸੀ ਤਾਂ ਪੀਏ, ਲੱਸੀ ਬਣਾਊਂ?
लस्सी नहीं, वो दूध है।
ਇਹ ਦੁੱਧ ਹੈ? ਲੱਸੀ ਕਿੱਧਰ ਗਿਆ? Okay, okay. ਲੈ ਵੀ ਕੁੱਕਰ ਨੂੰ ਲੱਗਦੀ ਐ ਸੀਟੀ ਤਾਂ ਛਕੀਏ ਲੰਗਰ। ਤੇ ਫਿਰ ਰਹਿ ਗਿਆ ਥੋੜ੍ਹਾ ਜਿਹਾ, ਤਕਰੀਬਨ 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 500 ਕਿਲੋਮੀਟਰ ਦਾ ਸਫ਼ਰ। 300 ਮੈਂ ਕੱਢੂੰਗਾ, 200 ਇਹਨੂੰ ਕਢਾਵਾਂਗੇ, ਤਾਂ ਫਿਰ ਆਪਾਂ ਰਾਤ ਨੂੰ ਗੱਡੀ ਲਾਵਾਂਗੇ ਪਾਰਕਿੰਗ, ਫਿਰ ਰੋਟੀ ਬਣਾਵਾਂਗੇ, ਖਾਵਾਂਗੇ, ਮੋਬਾਈਲ ਦੇਖਾਂਗੇ, ਸੋਵਾਂਗੇ। ਇੱਦਾਂ ਰੂਟੀਨ ਚੱਲਦੀ ਆ। ਲੋਡ ਕਰ ਲਓ, ਖਾਲੀ ਕਰ ਦਿਓ, ਟਾਸਕ ਦੇਖੀ ਜਾਓ, ਬਸ ਤੁਰੇ ਰਹੋ ਰੋਡਾਂ ਤੇ। ਕੋਈ ਟਾਈਮ ਟੂਮ ਇੱਦਾਂ ਹੀ ਬਸ ਲੰਘੀ ਜਾਂਦਾ, ਕੋਈ ਪਤਾ ਨਹੀਂ ਲੱਗਦਾ ਸਮੇਂ ਦਾ ਕਿਹੜੇ ਵੇਲੇ ਲੰਘ ਰਿਹਾ। ਭੱਜ ਰਿਹਾ, ਭੱਜ ਰਿਹਾ ਟਾਈਮ ਬਹੁਤ ਤੇਜ਼ੀ ਨਾਲ। ਤੇ ਤਿਆਰੀ ਆ ਹੁਣ ਰੋਟੀ ਦੁਪਹਿਰ ਵਾਲੀ ਖਾ ਲਈਏ, ਫਿਰ 500 ਕਿਲੋਮੀਟਰ ਚੱਲ ਕੇ ਤਾਂ ਫਿਰ ਦੁਬਾਰਾ ਰੋਟੀ ਉਹੀ ਖਾਣੀ ਆ ਬਸ। ਹਾਂ, ਵੀਕਐਂਡ ਤੇ ਥੋੜ੍ਹਾ ਜਿਹਾ ਹੋ ਜਾਂਦਾ ਬਈ ਫਨ ਸ਼ਨ ਵਾਲਾ ਪ੍ਰੋਗਰਾਮ, ਜਾਂ ਵੀਕਐਂਡ ਤੇ ਜੇ ਕਿਤੇ ਘੁੰਮਣ ਜਾਣਾ। ਹੁਣ ਪੈਰਿਸ ਦੇ ਲਾਗੇ ਸੀਗੇ ਅਸੀਂ, ਤੇ ਪੈਰਿਸ ਦੇ ਲਾਗੇ ਕਹਿੰਦਾ ਆਈਫਲ ਟਾਵਰ ਦੇਖਣ ਜਾਣਾ, ਤੇ ਮੈਂ ਕਿਹਾ ਆਈਫਲ ਟਾਵਰ ਇੱਦਾਂ ਨਹੀਂ ਦੇਖ ਹੋਣਾ, ਅਜੇ ਆਪਣਾ ਜਾਣਾ ਸੀ 500 ਕਿਲੋਮੀਟਰ, ਕਿਤੇ ਅਚਾਨਕ ਵੀਕਐਂਡ ਤੇ ਹੋਵੇ, ਪਾਰਕਿੰਗ ਲੱਗੀ ਹੋ, ਫੇਰ ਤਾਂ ਦੇਖ ਹੋ ਜਾਊਗਾ। सही कि नहीं?
जाएगा एफिल टावर देखने के लिए?
नहीं, नहीं, तुम जाएगा एफिल टावर देखने के लिए?
हाँ, हाँ, बिल्कुल जाएगा।
कभी जाएगा?
आप बोलो, जब भी आप।
अभी, अभी नहीं, किधर भी नहीं।
जाएगा ना?
वीकेंड में देखेगा।
हाँ, जब फ्रांस तक आया तो जाना ही पड़ेगा ना।
फ्रांस।
हाँ, क्या फायदा?
पेरिस घूम रहा था, अभी प्लेन देखा ना?
हाँ, बहुत है।
रोड के ऊपर से प्लेन जा रहा है, लेकिन वीडियो नहीं बना पाया। मुश्किल नहीं है, वीडियो भी क्या क्या वीडियो बनाएगा। ये अभी बन जाए, वीडियो का मुश्किल नहीं है, चना बने।
थोड़ा अभी 2 मिनट में लगेगा बनने, सीटी हो जाएगा इसका, तो खाना खाएगा जल्दी।
जल्दी जल्दी खाना खाएगा, जल्दी जल्दी निकलेगा।
निकलेगा।
सही है?
सही है।
कुलीगा सही है?
काली <laughs> सही है।
वो कौन सा गाना गाते हैं, जिम्मी?
जिम्मी, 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 आजा, आजा, आजा।
जिम्मी, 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 आजा। ਕਿੱਧਰ ਹੈ ਤਿਆਰ ਡੋਸਾ? ਕਹਿੰਦਾ ਡੋਸਾ ਅੱਜ ਤੈਨੂੰ ਖਿਲਾਉਣਾ ਹੀ ਖਿਲਾਉਣਾ ਬਾਬੇ। ਤਿਆਰ ਹੈ ਉਧਰ ਡੋਸਾ। क्या डोसा अभी मस्त बनेगा?
बनेगा ना, क्यों नहीं बनेगा?
बस सही है।
मस्त बनेगा।
ਬਸ ਸਹੀ ਹੈ, ਇਹ ਰੈਡੀ ਹੈ ਕੰਮ। ਇੱਧਰ ਬਟਰ ਦੇ ਨਾਲ ਕਹਿੰਦਾ ਥੋੜ੍ਹਾ ਜਿਹਾ ਤੈਨੂੰ ਕਰਕੇ ਖਿਲਾਉਣਾ, ਪੂਰਾ ਆਈਟਮ ਤਿਆਰ ਕਰਕੇ। ਉਹ ਛੋਲਿਆਂ ਦੀ ਸਬਜ਼ੀ ਗਰਮ ਕਰਕੇ ਹਟੇ ਆ। ਗੱਡੀ 'ਚ ਇੱਥੇ ਪਾਰਕਿੰਗ ਲਾਤੀ ਹੈ, ਜਿੱਥੇ ਆਪਾਂ ਖਾਲੀ ਕਰਨੀ ਸਵੇਰੇ, ਉੱਥੇ ਪਹੁੰਚ ਗਏ ਆ। ਤੇ ਗੱਡੀ ਇੱਧਰ ਇਹਦਾ ਤਿਆਰ ਆ ਕੰਮ, ਤੇ ਉਹ ਪਿਆ ਉੱਧਰ ਮਟੀਰੀਅਲ ਰੈਡੀ ਆ। ਤੇ ਬੰਦਾ ਪੂਰਾ ਕਾਰੀਗਰ ਆ, ਅੱਤ ਕਰਾਈ ਜਾਂਦਾ ਪੂਰੀ। ਕਹਿੰਦਾ ਵੀ ਉਸਤਾਦ ਜੀ, ਤੁਸੀਂ ਬਸ ਬੈਠੇ ਰਹੋ, ਕੁਝ ਨਹੀਂ ਕਰਨਾ, ਬਸ ਬਾਕੀ ਮੇਰੇ ਤੇ ਛੱਡ ਦਿਓ।
हाँ।
ਐਨ ਓਕੇ ਰਿਪੋਰਟਾਂ ਕਹਿੰਦਾ ਕਰਕੇ ਛੱਡੂੰਗਾ। ਓਕੇ, ਓਕੇ। ਲਓ ਜੀ, ਪਹੁੰਚ ਗਏ ਆ ਡੀਜ਼ਲ ਟੈਕਨੀਕਲ। ਪੂਰੀ ਗੱਡੀ ਲੋਡ ਆ ਤੇ ਖਾਲੀ ਹੋਣ ਡਈ ਆ, ਰੈਂਪ ਤੇ ਲੱਗੀ ਆ। हाँ भाई, ये योगा बहुत करता है। अभी कौन सा योगा आज के दिन का है? ਜੋ ਯੋਗਾ ਵੀ ਦੱਸਦਾ ਨਾਲ ਵੀ ਕਿਹੜਾ ਅੱਜ ਕਰਨਾ ਆ।
इधर है ना, बहुत दर्द हो रहा है।
ओके।
तो इसके लिए हम लोग
मैं ऊपर खड़ा हूँ, नीचे आ जाऊँ?
हाँ।
कि रहने दूँ? चलो, इधर ही ठीक है।
हाँ, तो मैं क्या करेगा?
थोड़ा दूर हो जाओ, पता चलेगा मेरे को।
अभी दिख रहा है?
हाँ, दिख रहा है।
अभी हम लोग सिर को ऐसा नीचे घुटने पे टच करेगा।
ओके।
30 सेकंड करना है।
30 सेकंड, हाँ।
30, 30।
हाँ, 30, वो 30 ही होता है।
30। अभी
मुझे लगता है मैं इंग्लिश बोलने लग जाएगा तो तुम
इतना दर्द हो रहा है, इसलिए मैं 30 सेकंड नहीं करेगा, थोड़ा सा करेगा।
ओके। <laughs> ਯੋਗਾ ਗੁਰੂ ਦੇ ਦਰਦ ਹੋ ਰਿਹਾ, योगा गुरु के दर्द हो रहा है तो क्या योगा करने वाला क्या करेगा?
बाद में ऐसा करेगा।
ओके।
बाद में इसको बोलते हैं मलासन।
मलासन, ओके।
मैं वीडियो देखा यूट्यूब में, मुझे पता नहीं ऐसा।
अच्छा। <laughs> यूट्यूब, मुश्किल नहीं, तुम्हारा भी यूट्यूब में जाएगा।
ऐसा 30 सेकंड बैठेगा।
30 सेकंड, हाँ।
मैं 15 करेगा।
15, ओके।
1, 2, 3, 4, 5, 6, 7, 8, 9, 10, 11, 12, 13, 14, 15, हो गया।
हो गया, अच्छा।
जल्दी जल्दी, हमारा सेकंड जल्दी जल्दी आता है।
<laughs> जल्दी आता है।
बाद में।
ओके, इसमें ये ड्राइवर के लिए सही है ना?
हाँ, ड्राइवर लोग के इधर पीछे बैक पेन होता है ना, सही है।
उसके लिए सही है। ओके।
ये बहुत है, अब ज्यादा पकड़ेगा तो वीडियो बहुत आपका
लंबा हो जाएगा वीडियो, मुश्किल नहीं है, तुम योगा करो।
रहेगा, आप वीडियो को क्या कर रहे हैं?
नहीं नहीं, मैं भी करेगा थोड़ा देख देख के। ये रात को ज्यादा सोया इसलिए थोड़ा <laughs> कमर में दर्द हो गया। ਇਹ ਸਨੀ ਦਿਓਲ ਦੀ ਜਿਹੜੀ ਕਮਰ 'ਚ ਦਰਦ ਆ, ਉਹੀ ਤੇਰੇ ਦਰਦ ਆ ਮੈਨੂੰ ਲੱਗਦਾ। ਲਓ ਜੀ, ਹੁਣ ਯੋਗਾ ਵੀ ਆਪਾਂ ਸ਼ੁਰੂ ਕਰ ਦੇਣਾ ਆ। ਤੇ ਬੰਦਾ ਆਪਾਂ ਨੂੰ ਪਹਿਲਾਂ ਮੈਨੂੰ ਲੱਗਦਾ ਕੈਮਰਾਮੈਨ ਤੇ ਕੁੱਕ ਵੀ ਹੈ, ਯੋਗਾ ਗੁਰੂ ਵੀ ਆ। ਮੈਨੂੰ ਲੱਗਦਾ ਚੰਨੀ ਨਿਕਲਣਾ ਪੰਜਾਬ ਦਾ ਜਿਹੜਾ ਸੀਐਮ ਹੈ ਨਾ ਚੰਨੀ, ਉਹੀ ਨਿਕਲਣਾ, ਹੌਲੀ ਹੌਲੀ ਪਤਾ ਲੱਗ ਰਿਹਾ। ਹੁਣ ਇਹ ਸਵੇਰੇ ਆਪ ਤਾਂ ਇਕੱਲਾ ਹੀ ਯੋਗਾ ਕਰਦਾ ਸੀ, ਹੁਣ ਮੈਨੂੰ ਵੀ ਨਾਲ ਕਰਾਉਂਦਾ ਵੀ ਕਰ ਵੀ ਤੂੰ ਵੀ ਯੋਗਾ ਆਹ ਕਰ, ਕਦੀ ਆਹ ਆਸਣ ਕਰ, ਕਦੀ ਨੱਕ ਚੋਂ ਇੱਧਰਲੇ ਚੋਂ ਸਾਹ ਲੈ ਤੇ ਉੱਧਰਲੇ ਚੋਂ ਕੱਢ। ਪੂਰਾ ਆਹ ਤੇ ਹੁਣ ਵੀ ਲੱਗਾ ਹੋਇਆ ਆਪਣਾ ਪੂਰਾ, ਇਹਨੇ ਲਾਉਣੇ ਇਹਨੇ ਅੱਧਾ ਘੰਟਾ ਇਸੇ ਕੰਮ ਨੂੰ, ਖਾ ਪੀ ਕੇ, ਖਾ ਪੀ ਕੇ ਲਾਉਣੇ ਆ, ਖਾਲੀ ਪੇਟ ਨਹੀਂ ਲਾਉਣੇ। ਤੇ ਕੋਈ ਨਹੀਂ, ਆਪਾਂ ਵੀ ਸ਼ੁਰੂ ਕਰਦੇ ਹਾਂ। ਕੋਈ 10 ਕੁ ਦਿਨ, ਜਿਹੜੇ 15 ਦਿਨ ਹੈਗੇ ਇਹਦੇ ਨਾਲ, 15 ਨਹੀਂ, ਅਜੇ ਤਾਂ 3 ਵੀਕ ਪਏ ਆ, 3 ਵੀਕ ਲਾਉਣੇ ਆ ਇਹਦੇ ਨਾਲ ਤੇ ਸਿੱਖਦੇ ਆ ਇਹਦੇ ਤੋਂ ਯੋਗਾ ਕੀ ਕਰਦਾ ਇਹ। ਤੇ ਗੱਡੀ ਸਾਡੀ ਹੋ ਰਹੀ ਆ ਖਾਲੀ, ਡੀਜ਼ਲ ਟੈਕਨੀਕਲ ਦਾ ਮਾਲ ਹੈ ਤੇ ਡੀਜ਼ਲ ਟੈਕਨੀਕਲ 'ਚ ਹੀ ਖਾਲੀ ਹੋ ਰਹੀ ਆ ਫਰਾਂਸ 'ਚ। ਤੇ ਖਾਲੀ ਕਰਕੇ ਫਿਰ ਨਵਾਂ ਟਾਸਕ, ਨਵੀਂ ਜਗ੍ਹਾ ਲੋਡਿੰਗ, ਨਵੀਂ ਜਗ੍ਹਾ ਖਾਲੀ, ਬਸ ਇਹੀ ਕੰਮ, ਹੋਰ ਕੀ ਆ।